ਹੁਣ ਚੜਨਗੇ ਢਾਂਗੀ ਦੋ ਚਾਰ। ਇਹ ਚੜ ਜਾਓ, ਚੜ ਜਾਓ, ਚੜ ਜਾਓ। ਇਹ ਇਕੱਠੀ ਚੜਨਗੇ। ਆਏ, ਇੱਕ, ਦੋ, ਤਿੰਨ। ਆਹ ਕਬੂਤਰ ਦੇਖੋ ਬਈ ਕਿਵੇਂ ਆਉਂਦੇ ਆ ਬਾਣ 'ਚ। ਆਹ ਕਬੂਤਰੀ ਜਿੱਤੀ ਆ ਬਈ ਆਪਣੀ ਮਨਕੀਰਤ ਔਲਖ ਦੇ, ਜਿਹੜਾ ਪਿੰਡ ਆ ਮਨਕੀਰਤ ਔਲਖ ਦਾ, ਉਹਦੇ ਨਾਲ ਹੀ ਪਿੰਡ ਆ। ਲੈ ਵੀ ਬੈਲਾ, ਕਰ ਇਸ਼ਨਾਨ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਜੋ ਵੀ, ਭੱਜੋ ਭੱਜੋ ਭੱਜੋ। ਆ ਆ ਆ ਆ ਵੀ ਛੱਡ ਦੇ, ਆ ਵੀ ਛੱਡ ਦੇ। ਆਜੋ ਵੀ, ਛੱਡ ਤੇ ਟਰਕੀ। ਆਜੋ ਵੀ, ਓਏ ਹੌਲੀ, ਆਜੋ ਆਜੋ, ਭੱਜੋ। ਬਲੈਕ ਟਰਕੀ ਉਧਰ ਨੇ ਹਨਾ, ਇੱਧਰ ਵਾਈਟ ਨੇ, ਬਲੈਕ ਪਰਲੇ ਪਾਸੇ, ਉਹ ਵੀ ਛੱਡ ਦਿਆ ਚੱਲ ਕੇ। ਤੁਸੀਂ ਵੀ ਆਜੋ ਬਾਹਰ, ਆਜੋ ਵੀ, ਭੱਜੋ, ਚਲੋ ਚਲੋ ਚਲੋ, ਸ਼ਾਬਾਸ਼। ਆ ਆ ਆ ਆ, ਆਜੋ ਵੀ ਆਜੋ। ਬੈਲਾ, ਕਿਉਂ ਰੌਲਾ ਪਾਇਆ? ਬਸ ਕਰ ਕੀਰਤੇ ਦਾ ਪੱਖਾ ਛੱਡ ਦੇ, ਪੀ ਲਾ। ਆਪਣੀਆਂ ਦੁਪਹਿਰ ਖਿੜੀਆਂ ਨੇ, ਦੇਖੋ ਬਈ ਕਿੰਨੇ ਸੋਹਣੇ ਫੁੱਲ ਕੱਢਿਆ, ਯੈਲੋ ਕਲਰ, ਵਾਈਟ, ਪਿੰਕ, ਬਾਹਲੇ ਸੋਹਣੇ ਕੱਢਿਆ ਬਈ, ਬਹੁਤ ਸੋਹਣੇ ਲੱਗਦੇ ਆ। ਖੜ ਜੋ, ਖੜ ਜੋ, ਖੜ ਜੋ, ਖੜ ਜੋ, ਆਇਓ, ਉੱਡਿਆਓ ਸਾਰੇ ਹੁਣ, ਭੱਜਿਓ, ਆਇਓ ਆਇਓ ਆਇਓ। ਆ ਰਹਿ ਗਏ ਦੋ, ਆਇਓ ਵੀ ਤੁਸੀਂ ਆਇਓ, ਕਿ ਮੂਰਤ ਕਢਾਉਂਗੇ? ਆਇਓ, ਖਾ ਲਓ। ਭੱਜਿਆ ਆ ਗਿਆ ਬੈਲਾ। ਬੈਲਾ, ਆ ਲਿਆਂਦਾ ਤੇਰੇ ਵਾਸਤੇ ਕੂਲਰ, ਦੇਖ ਇੱਧਰ ਦੇਖ ਲਾ, ਆ ਠੰਡੇ ਪਾਣੀ ਵਾਲਾ ਕੂਲਰ ਕਿਵੇਂ ਲੱਗਿਆ ਦੇਖ। ਆਜੋ ਇਹਨੂੰ ਆਪਾਂ ਅਨਬਾਕਸ ਕਰਦੇ ਆ, ਇਹਦੇ ਪੰਨੇ ਪੁੰਨੇ ਤਾਰਦੇ ਆ। ਲੈ ਵੀ ਕੀਰਤ, ਤਾਰ ਇਹਦੇ ਪੰਨੇ ਪੁੰਨੇ ਜੇ ਪੱਟ ਦੇ, ਤਾਰ ਦੋ, ਤਾਰ ਦੋ। ਹੁਣ ਪਾ ਕੇ ਪਾਣੀ ਇਹਦੇ ਵਿੱਚ ਲਾਉਨੇ ਆ ਤੇਰੇ ਤੇ, ਫਿਰ ਲਈ ਨਜ਼ਾਰੇ, ਆਰਾਮ ਨਾਲ ਸੌਂ ਜੀ ਸਾਰਾ ਦੁਪਹਿਰਾ। ਤਾਰ ਦੇ, ਤਾਰ ਦੇ। ਲਓ ਜੀ, ਵਾਧੂ ਆ। ਬਸ ਕੀਰਤ, ਇੱਥੋਂ ਹੀ ਹਵਾ ਆਉਣੀ ਆ, ਇੰਨਾ ਖੁੱਲ ਗਿਆ ਬਹੁਤ ਆ, ਬਾਕੀ ਤਾਂ ਆਪੇ ਲੈ ਜਾਣਗੇ। ਲਓ ਜੀ, ਹੁਣ ਇਹਦੀ ਲਾ ਕੇ ਤਾਰ, ਆ ਸੀ ਤਾਰ ਇਹਦੀ। ਆਜੋ ਫਿਰ ਬਈ ਬੈਲਾ ਤੇ ਚਲਾ ਦਈਏ ਕਰਾਂ ਪਾਣੀ ਪਾ ਕੇ ਕੂਲਰ ਨੂੰ। ਬਸ ਚੁੱਪ ਕਰ ਜਾ, ਇੰਨੀ ਵਧੀਆ ਚੀਜ਼ ਲਿਆਂਦੀ ਹੈ ਤੇਰੇ ਵਾਸਤੇ, ਟਿਕ ਕੇ ਬਹਿ ਜਾ ਹੁਣ। ਸ਼ਾਬਾਸ਼। ਲਓ ਵੀ ਕੂਲਰ ਗਿਆ ਭਰ ਪਾਣੀ ਦਾ, ਜਮਾ ਉੱਤੋਂ ਤੱਕ ਫੁੱਲ ਹੋ ਗਿਆ। ਦੇਖੋ ਬਈ, ਵਾਧੂ ਆ। ਲੈ ਵੀ ਬੈਲਾ, ਕਰ ਇਸ਼ਨਾਨ। ਤਾਂ ਮਿੱਤਰੋ, ਇੱਧਰ ਚਲਾਤਾ ਬਈ ਕੂਲਰ ਤੇ ਇੱਧਰ ਬੈਲਾ ਤੇ ਵੀ ਮਾਰਤਾ ਪਾਣੀ। ਬੈਲਾ ਹੋ ਗਈ ਠੰਡੀ ਠਾਰ ਬਈ, ਤੇ ਬਾਕੀ ਦੀ ਠੰਡੀ ਹਵਾ ਦੇਊਗਾ ਕੂਲਰ। ਤੇ ਹੁਣ ਲਿਆ ਕਰੂ ਬੈਲਾ ਨਜ਼ਾਰੇ, ਜੂਨ ਦਾ ਮਹੀਨਾ ਆ ਠੰਡੇ ਕੂਲਰ ਥੱਲੇ ਕੱਢੂਗੀ। ਕਿਉਂ ਵੀ ਬੈਲਾ? ਲੈ ਸਿਰ ਆ, ਸਿਰ ਠੰਡਾ ਕਰ ਲੈ, ਸਿਰ ਚ ਪਾਈਏ ਪਾਣੀ ਤੇਰੇ ਤਾਲੂਏ ਚ। ਲੈ ਹਾਂ, ਹੁਣ ਬਣੀ ਆ ਗੱਲ, ਲੈ ਨਜ਼ਾਰੇ। ਆ ਲਿਆਂਦੀ ਲੱਸੀ ਮਿੱਤਰੋ, ਆ ਲੱਸੀ ਪਿਆਵਾਂਗੇ ਆਪਾਂ ਆਪਣੀ ਨਵੀਂ ਵੱਛੀ ਨੂੰ, ਨਾਲੇ ਰੱਖਦੇ ਆ ਇਹਦਾ ਨਾਮ ਤੇ ਨਾਲੇ ਦੇਖਿਓ ਵੀ ਕਿਵੇਂ ਪੀਊਗੀ, ਬਾਹਲੀ ਕਿਊਟ ਲੱਗੂ ਪੀਂਦੀ। ਇਹਦਾ ਨਾਮ ਰੱਖਦੇ ਆ ਬਈ ਨਾਲੇ। ਲੈ ਵੀ ਆ ਜਾ, ਲੈ ਕੀਰਤ ਪਿਆ ਇਹਨੂੰ। ਦੇਖੋ ਵੀ ਕਿਵੇਂ ਪੀਂਦੀ ਆ, ਬਾਹਲੀ ਪਿਆਰੀ ਲੱਗਦੀ ਆ। ਬਾਕੀ ਬਈ ਹੁਣ ਆਪਾਂ ਰੱਖਦੇ ਆ ਇਹਦਾ ਨਾਮ। ਤਾਂ ਬਈ ਬਹੁਤ ਸਾਰੇ ਭਰਾਵਾਂ ਨੇ ਨਾਮ ਕਮੈਂਟ ਕਰੇ, ਬਹੁਤ ਸੋਹਣੇ ਸੋਹਣੇ ਨਾਮ ਕਮੈਂਟ ਕਰੇ ਹਨਾ। ਤੇ ਬਈ ਜਿਹੜਾ ਇੱਕ ਨਾਮ ਆ ਸਭ ਤੋਂ ਵੱਧ ਆਇਆ, ਉਹ ਹੈਗਾ ਬਈ ਰੌਣਕ। ਇਹਦਾ ਨਾਮ ਰੱਖਤਾ ਆਪਾਂ ਰੌਣਕ। ਮਿੱਤਰੋ, ਰੌਣਕ ਨਾਮ ਦੇ ਸਭ ਤੋਂ ਵੱਧ ਕਮੈਂਟ ਆਏ ਨੇ ਤੇ ਤੁਹਾਨੂੰ ਪਤਾ ਹੀ ਆ, ਜਿਹੜੇ ਨਾਮ ਦੇ ਵੱਧ ਕਮੈਂਟ ਆਉਣ ਆਪਾਂ ਉਹੀ ਨਾਮ ਰੱਖਦੇ ਹੁੰਨੇ ਆ ਜਾਨਵਰ ਦਾ ਆਪਣੇ ਦਾ। ਤਾਂ ਬਈ ਇਹ ਅੱਜ ਤੋਂ ਬਾਅਦ ਆਪਣੀ ਰੌਣਕ ਆ ਤੇ ਬਾਕੀ ਬਈ ਇਹਨੇ ਰੌਣਕ ਲਾਤੀ, ਕਿਉਂਕਿ ਇੱਕ ਵੱਛੀ ਇਹਦੀ ਪਹਿਲਾਂ ਗਈ ਲਾਡੋ ਤੇ ਉਦੋਂ ਬਾਅਦ ਇਹ ਆ ਗਈ ਹਨਾ, ਜਾਣੀ ਕਿ ਇਹਨਾਂ ਦਾ ਪਰਿਵਾਰ ਹੁਣ ਐਡਾ ਵੱਡਾ ਹੋ ਗਿਆ ਤੇ ਰੌਣਕ ਲੱਗ ਗਈ ਇਹਦੇ ਆਉਣ ਨਾਲ। ਤਾਂ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗਿਆ ਰੌਣਕ ਨਾਮ ਮਿੱਤਰੋ ਆਪਣੀ ਵੱਛੀ ਦਾ। ਲੈ ਵੀ ਪੀ ਲੱਸੀ, ਲੈ ਨਜ਼ਾਰੇ। ਆਇਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆ ਕਬੂਤਰ ਬਈ। ਅੱਧੇ ਕਬੂਤਰ ਉਡਾ ਰੱਖੇ ਨੇ ਬਈ, ਉਰੀ ਫਿਰਦੇ ਹੋਣੇ, ਬਾਕੀ ਉਹ ਫਿਰਦੇ ਬਈ, ਉਹ ਆਉਂਦੇ ਆ ਗੇੜਿਆਂ ਤੇ, ਇਹਨਾਂ ਦੇ ਗੇੜੇ ਪਵਾ ਰੱਖੇ ਨੇ ਬਈ। ਤੇ ਹੁਣ ਆਉਣਗੇ, ਹਲੇ ਲਾਉਣਗੇ ਟਾਈਮ, ਇੰਨੀ ਛੇਤੀ ਨਹੀਂ ਬਹਿੰਦੇ। ਤੇ ਇੱਧਰ ਬਈ ਆਪਾਂ ਦੋ ਤਿੰਨ ਜੋੜੀਆਂ ਲਾਈਆਂ ਨੇ ਨਵੀਆਂ, ਇਹਨਾਂ ਦੇ ਰੰਗ ਲਾ ਕੇ ਛੱਡ ਦਿਆਂਗੇ। ਤੇ ਇੱਧਰ ਕੁਛ ਕਬੂਤਰ ਨੇ ਬਈ ਬਦਾਮਾਂ ਵਾਲੇ ਹਨਾ, ਤੇ ਇਹ ਵੀ ਹਲੇ ਬਾਜੀ ਛੱਡਣੇ ਆ ਰਹਿੰਦੇ ਆ। ਤੇ ਦੇਖਦੇ ਆ ਬਾਜੀ ਜਿਵੇਂ ਜਿਵੇਂ ਆਉਣਗੀਆਂ ਹਨਾ, ਕੁਛ ਤਾਂ ਮੌਸਮ ਕਰਕੇ ਖਰਾਬ ਹੋ ਗਈਆਂ, ਕੈਂਸਲ ਹੋ ਗਈਆਂ ਸੀ, ਤਾਂ ਨਹੀਂ ਛੱਡੇ ਹਨਾ। ਆਹ ਛੱਡਤੇ ਜੋੜੇ, ਆਹ ਲਾਤਾ ਜੋੜਾ।
ਚੱਕ ਕਬੂਤਰ ਚੱਕ ਜੱਸੀ।
ਕਬੂਤਰ ਦੇ ਵੀ ਆਪਾਂ ਸੇਮ ਰੰਗ ਹੀ ਲਾ ਦਾਂਗੇ ਗਲ ਤੇ। ਲਓ ਜੀ, ਲੱਗ ਗਿਆ ਕਬੂਤਰ ਤੇ ਕਬੂਤਰੀ ਦੇ ਇੱਕੋ ਜਿਹਾ ਰੰਗ ਲਾਤਾ ਬਈ। ਤੇ ਇੱਧਰ ਛੱਡਤਾ ਜੋੜਾ, ਮਿਲਾਤਾ, ਮਿਲ ਜੂ ਬਸ ਅੱਜ, ਅੱਜ ਹੀ ਮਿਲ ਜੂਗਾ। ਤੇ ਇੱਧਰ ਬਦਾਮ ਭਿਉਂ ਰੱਖੇ ਨੇ ਬਈ। ਹਾਂ, ਆਹ ਕਬੂਤਰੀ ਜਿੱਤੀ ਆ ਬਈ ਆਪਣੀ ਮਨਕੀਰਤ ਔਲਖ ਦੇ, ਜਿਹੜਾ ਪਿੰਡ ਆ ਮਨਕੀਰਤ ਔਲਖ ਦਾ, ਉਹਦੇ ਨਾਲ ਹੀ ਪਿੰਡ ਆ ਥੇੜੀ ਪਿੰਡ।
ਥੇੜੀ।
ਥੇੜੀ ਪਿੰਡ ਜਿੱਤੀ ਆ ਬਈ। ਸੱਤ ਕਬੂਤਰ ਜਿੱਤੇ ਨੇ ਤੇ ਸੱਤ ਕਬੂਤਰਾਂ ਦੇ ਵਿੱਚ ਇਹ ਆਈ ਆ, ਬਹੁਤ ਸੋਹਣਾ ਉੱਡੀ ਆ, ਕੱਲ੍ਹ ਹੀ ਜਿੱਤ ਕੇ ਆਈ ਆ ਬਈ ਹਲੇ। ਦੇਖੋ, ਦੱਸਿਓ ਵੀ ਕਿਵੇਂ ਲੱਗੀ।
ਰੰਗ ਤਾਂ ਲਾ ਦਈਏ, ਚਾਹੇ ਕਬੂਤਰ ਕਬੂਤਰੀ ਚੇਂਜ ਕਰ।
ਤੇ ਬਾਕੀ ਬਈ ਜਿਹੜੇ ਉੱਡੇ ਫਿਰਦੇ ਨੇ, ਉੱਡੇ ਫਿਰਦੇ ਕਬੂਤਰਾਂ ਨੂੰ ਆ ਜਾਣ ਦੋ, ਫੇਰ ਦਿਖਾਵਾਂਗੇ ਤੁਹਾਨੂੰ। ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ ਜੀ
2 ਵੱਜ ਗਏ ਬਈ, 1:48 ਹੋ ਗਏ।
48।
ਹਲੇ ਤੱਕ ਵਧੀਆ ਫਿਰਦੇ ਆ, ਘੱਟੋ ਘੱਟ 2 ਘੰਟੇ ਹੋਰ ਉੱਡਣਗੇ ਹਲੇ ਆਰਾਮ ਨਾਲ। 4 4:30 ਵਜੇ ਤੱਕ ਉੱਡਦੇ ਆ ਬਈ ਕਬੂਤਰ।
ਜੇ ਨਾ ਤਾਰੇ ਤਾਂ 7 ਵਜਾਉਣਗੇ ਆਰਾਮ ਨਾਲ।
ਹਾਂ, ਜੇ ਨਾ ਤਾਰੇ ਫਿਰ ਤਾਂ ਵਜਾਉਣਗੇ, ਪਰ ਬਈ ਤਾਰਾਂਗੇ, ਕਿਉਂਕਿ ਜੇ ਨਾ ਤਾਰਾਂਗੇ ਫਿਰ ਤਾਂ ਕਬੂਤਰ ਖਰਾਬ ਹੋ ਜਾਣਗੇ ਹਨਾ, ਇੰਨਾ ਉੱਡ ਕੇ ਘਰੇ। ਲਓ ਵੀ ਟਾਈਮ ਹੋ ਗਿਆ 3:42 ਦਾ, ਹੁਣ ਤਾਰਦੇ ਆ ਕਬੂਤਰ। ਤੇ ਕਬੂਤਰ ਬੈਠਣ ਦਾ ਨਾਂ ਨਹੀਂ ਲਈ ਜਾਂਦੇ, ਤੇ ਕਬੂਤਰ ਬਿਠਾਉਣੇ ਜ਼ਰੂਰੀ ਆ ਬਈ, ਨਹੀਂ ਬਹੁਤ ਜ਼ਿਆਦਾ ਥਕਾਵਟ ਹੋ ਜੂ ਕਬੂਤਰਾਂ ਨੂੰ। ਗੇੜੇ ਵਾਲੇ ਕਬੂਤਰ ਨੇ ਹਨਾ, ਤਾਂ ਕਰਕੇ ਬਿਠਾਉਣੇ ਜ਼ਰੂਰੀ ਆ। ਤੇ ਕਬੂਤਰ ਦਿਖਾਉਂਦੇ ਤੁਹਾਨੂੰ ਹੁਣ, ਥੋੜੇ ਜਿਹੇ ਨੀਵੇਂ ਆ ਰਹੇ ਨੇ, ਆ ਫਿਰਦੇ ਆ। 10-11 ਕਬੂਤਰਾਂ ਦੀ ਡਾਰ ਆ ਬਈ ਇਹ। ਤੇ 3:45 ਹੋ ਗਏ, ਦੇਖ ਲਓ ਹਜੇ ਤੱਕ ਨਹੀਂ ਬੈਠੇ ਹਲੇ ਤੱਕ। ਲਓ ਬਈ ਕਬੂਤਰ ਆ ਗਏ ਨੀਵੇਂ, ਤੇ ਛਾਤਰੀ ਫੜ ਲਈ ਹੁਣ ਜੱਸੀ ਨੇ। ਇੱਧਰ ਦੀ ਆਉਣਗੇ ਇੱਥੋਂ ਆ ਗਏ ਸਾਰੇ, ਨੀਵੇਂ ਆ ਰਹੇ ਨੇ ਹੁਣ, ਵਧੀਆ ਦੇਖਣਗੇ ਨਾਲੇ ਰੰਗ ਦੇਖਣਗੇ। ਆਹ ਦੇਖੋ ਬਈ, ਝਾਕਦੀ ਨਹੀਂ ਛਾਤਰੀ ਕੰਨੀ ਤਾਂ।
ਹੋ ਗਏ ਕਿਉਂ ਚੜ ਗਏ। ਆਇਆ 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 ਆਇਆ।
ਲਓ ਵੀ ਟਾਈਮ ਹੋ ਗਿਆ 5:15 ਦਾ, ਹੁਣ ਤਾਰਦੇ ਆ ਕਬੂਤਰ। ਉਦੋਂ ਦੇ ਕਬੂਤਰ ਹੀ ਨਹੀਂ ਉਤਰੀ ਜਾਂਦੇ ਬਈ, 5:15 ਹੋ ਗਏ ਪੂਰੇ। ਫੋਨ ਅੰਦਰ ਪਿਆ, ਟਾਈਮ ਵੀ ਦਿਖਾ ਦਾਂਗੇ, ਹੁਣ ਤਾਰ ਦਿਆਂਗੇ। ਆ ਗਏ ਬਈ ਕਬੂਤਰ, ਦੇਖੋ ਆ ਗਏ ਸਾਰੇ। ਪੂਰਾ ਜਮਾ 5:15 ਦਾ ਟਾਈਮ ਹੋ ਰਿਹਾ ਸਹੀ। ਹੁਣ ਆਈ ਆ ਡਾਰ ਬੈਠਣ, ਬਿਠਾਉਣੇ ਆ ਹਲੇ ਵੀ ਆਏ ਨਹੀਂ ਪਤਾ ਹੁਣ ਬੈਠਣਗੇ ਕਿ ਨਾ, ਪਰ ਪੂਰੀ ਸੰਭਾਵਨਾ ਹੁਣ। 5:15 ਦਾ ਟਾਈਮ ਬਹੁਤ ਹੁੰਦਾ ਬਈ, ਗੇੜਿਆਂ ਤੇ ਨੇ ਕਬੂਤਰ ਘਰੇ। ਆ ਗਈ ਡਾਰ, ਆਜੋ ਆਜੋ ਚੋਬਰੋ, ਆ ਗਏ, ਲੱਗ ਗਏ ਹੁਣ। ਬਿਠਾ ਬਿਠਾ, ਡਿੱਗ ਨਾ ਪਾਈ ਉੱਥੋਂ, ਥੱਲੇ ਕਰ ਲਾ, ਡਿੱਗੇਗਾ। ਆ ਗਏ ਬਈ, ਆ ਗਏ। ਆਹ ਕਬੂਤਰ ਦੇਖੋ ਬਈ ਕਿਵੇਂ ਆਉਂਦੇ ਆ ਬਾਣ ਚ। ਬਾਣ ਵਿੱਚ ਦੀ ਜਮਾ ਬਈ ਨਾਲ ਲੱਗ ਕੇ, ਬਾਣ ਦੇ ਜਮਾ ਥੋੜਾ ਜਿਹਾ 2 ਫੁੱਟ ਦਾ ਫਰਕ ਰਹਿ ਗਿਆ ਸੀ ਬਸ, ਐ ਬਾਣ ਦੇ ਨਾਲ ਲੱਗ ਲੱਗ ਕੇ ਆਏ ਨੇ ਬਈ।
ਮੈਂ ਕਿਹਾ ਦੋ ਤਿੰਨ ਮੱਕੀ ਚ ਬਹਿ
<laughs> ਮੈਨੂੰ ਵੀ ਪਹਿਲਾਂ ਹੀ ਲੱਗਿਆ ਮੈਂ ਕਿਤੇ ਬਹਿ ਗਏ।
ਹਾਂ,
ਨਹੀਂ ਬੈਠਾ ਨਹੀਂ ਹੈਗਾ, ਨਾਲ ਨਾਲ ਲੱਗ ਕੇ ਆਏ ਨੇ ਜਮਾ। ਦੇਖੋ ਬਈ ਆਏ ਆਉਂਦੇ ਨੇ ਡਿੱਗਦੇ। ਪੂਰਾ ਜ਼ੋਰ ਲਾ ਰੱਖਿਆ ਅੱਜ ਇਹਨਾਂ ਨੇ ਆਪਦਾ ਗੇੜਿਆਂ ਤੇ। ਕਦੇ ਭੜਕਾਵਾਂਗੇ ਬਾਜੀ ਲਾਗੇ ਆਉਣ ਬਈ।
ਨਾ ਨਾ, ਬੈਠਾ ਨਹੀਂ ਹੈਗਾ। ਲੱਗਦਾ ਤਾਂ ਦੂਰੋਂ ਦੇਖਣ ਨੂੰ ਲੱਗਦਾ ਸੀਗਾ ਮੈਨੂੰ ਤਾਂ ਇਹ ਸੀ ਕਿਤੇ ਬਾਣ ਚ ਡਿੱਗਣਗੇ ਵੀ ਛਾਤਰੀ ਤੇ ਤਾਂ ਇਹਨਾਂ ਤੋਂ ਬੈਠਿਆ ਨਹੀਂ ਜਾਂਦਾ। ਇੱਕ ਇੱਥੇ ਲਾ ਲਾ ਜੱਸੀ ਛਾਤਰੀ, ਜਿੱਥੇ ਮੈਂ ਖੜਾਂਗਾ ਉਰੇ ਮੇਰੇ ਕੋਲੇ ਲਾ ਲਾ, ਇੱਥੇ ਵੀ ਚੜਨਗੇ ਕਬੂਤਰ ਟਾਂਗੀ। ਆਜੋ ਵੀ ਆਜੋ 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 ਆਜੋ। ਆਹ ਦੇਖ ਹਵਾ ਲੈ ਜਾਂਦੀ ਖਿੱਚ ਕੇ, ਇੱਧਰ ਲੈ ਆ ਛਾਤਰੀ। ਲਓ ਜੀ, ਦੋ ਛਾਤਰੀਆਂ ਲਾਤੀਆਂ, ਇੱਕ ਉੱਤੇ ਇੱਕ ਥੱਲੇ। ਹਵਾ ਬਹੁਤ ਚੱਲ ਪਈ। ਲੈ ਲੈ, ਹੁਣ ਆਉਣਗੇ। ਹੋ ਗਏ ਨੀਵੇਂ। ਆਹ ਛਾਤਰੀ ਤੇ ਪੱਕਾ ਬੈਠਣਗੇ ਇੱਕ ਦੋ। ਆ ਗਏ ਵੀ ਕਬੂਤਰ। ਆਜੋ ਆਜੋ ਆਜੋ। ਜ਼ੋਰ ਲੱਗਿਆ ਪਿਆ ਪੂਰਾ ਬਈ ਕਬੂਤਰਾਂ ਦਾ। ਇਹ ਚੜੇ ਨਹੀਂ ਟਾਂਗੀ, ਚੜੇ ਨਹੀਂ, ਹਵਾ ਨਹੀਂ ਚੜਨ ਦਿੰਦੀ। ਆਹ ਦੇਖੋ ਵੀ ਕਿਵੇਂ ਆਉਂਦੇ ਆ, ਆਹ ਦੇਖੋ ਵੀ ਕਿਵੇਂ ਲਿਟਦੇ ਆਉਂਦੇ ਆ ਕਬੂਤਰ ਬਾਣ ਚ। ਉਹ ਦੇਖ, ਆ ਗਏ ਆ ਗਏ ਆ ਗਏ, ਹੁਣ ਚੜਨਗੇ ਟਾਂਗੀ। ਇਹ ਵੀ ਨਹੀਂ ਚੜਿਆ, ਹੁਣ ਚੜਨਗੇ ਟਾਂਗੀ ਦੋ ਚਾਰ। ਇਹ ਚੜ ਜਾਓ ਚੜ ਜਾਓ ਚੜ ਜਾਓ, ਇਹ ਇਕੱਠੀ ਚੜਨਗੇ। ਆਏ 1 2 3, ਤਿੰਨ ਚੜ ਗਏ ਬਈ ਟਾਂਗੀ। ਲਓ ਜੀ, 11 ਦੇ ਵਿੱਚੋਂ ਤਿੰਨ ਚੜ ਗਏ ਟਾਂਗੀ। ਆਹ ਕਬੂਤਰੀ ਇੱਕ ਖੁੱਡੇ ਚੋਂ ਨਿਕਲ ਗਈ ਸੀ, ਇੱਕ ਪਹਿਲਾਂ ਦਾ ਫਿਰਦਾ ਪਿੰਡ ਦੇ ਵਿੱਚ ਉੱਡਦਾ ਹਨਾ। ਟੋਟਲ 13 ਕਬੂਤਰ ਉੱਡੇ ਫਿਰਦੇ ਨੇ ਤੇ 11 ਆਪਾਂ ਉਡਾਏ ਸੀ, 11 ਦੇ 11 ਸਾਰਾ ਦਿਨ ਉੱਡੇ ਨੇ ਬਈ। 5:30 ਤੋਂ ਉੱਤੇ ਹੋ ਗਿਆ ਟਾਈਮ, 5:40 ਹੋ ਗਏ, ਹੁਣ ਬੈਠੇ ਨੇ ਤਿੰਨ ਚਾਰ ਆਹ ਆ ਕੇ। ਇਹਨਾਂ ਨੂੰ ਤਾਂ ਬਾੜੀਏ, ਉਹ ਤਾਂ ਹੁਣ ਆ ਜਾਣਗੇ ਬਾਕੀ ਦੇ। ਕਿੰਨੇ ਟਾਂਗੀ ਚੜੇ ਨੇ? ਚਾਰ। ਚਾਰ ਕਬੂਤਰ ਟਾਂਗੀ ਚੜੇ ਨੇ ਬਈ। 5:40 45 ਮਿੰਟ ਦਾ ਟਾਈਮ ਹੋ ਰਿਹਾਗਾ। ਕੱਲੇ ਗੇੜਿਆਂ ਤੇ ਸੀ ਬਈ ਆਹ ਕਬੂਤਰ। ਇਹ ਉਤਲੀ ਤੇ ਬਹਿ ਜਾ ਪਤੰਦਰਾ, ਉਤਲੀ ਤੇ। ਇੱਕ ਉੱਡ ਗਿਆ ਬਈ, ਇੱਕ ਖੁੱਡੇ 'ਚ ਵੜ ਗਿਆ। 2 3, ਤਿੰਨ ਵੜ ਗਏ। ਲੈ ਫੜਾ ਦੇ ਉਹਨੂੰ, ਫੜਾ ਦੇ ਫੜਾ ਦੇ।
ਉਹ ਪਾਣੀ ਪੀ ਲੈਣਗੇ ਇੰਨੇ ਕੁ।
ਆਜੋ ਬਈ, ਕਬੂਤਰ ਤੁਹਾਨੂੰ ਦਿਖਾਉਣੇ ਆ ਜਿਹੜੇ ਉੱਡ ਕੇ ਆਏ ਨੇ। ਇੱਥੇ ਬੈਠੇ ਬੈਠੇ ਦਿਖਾ ਦਿੰਨੇ ਆ ਕਿਹੜੇ ਕਿਹੜੇ ਆਏ। ਆਹ ਇਹ ਗੁੜਕਦਾ ਸੀਗਾ, ਆ ਆਇਆ ਬਈ। ਇੱਕ ਆ ਆਇਆ, ਬਹੁਤ ਵਧੀਆ ਉੱਡਿਆ। ਬਾਕੀ ਵੀ ਦਿਖਾਵਾਂਗੇ।
ਆ ਤਾਂ ਉਹ ਜਿਹੜੇ ਦੁਬਾਰੀ ਜਿੱਤੇ।
ਹਾਂ ਅੱਛਾ, ਉੱਥੇ ਨੰਗਲ ਆ ਕਬੂਤਰ ਬਾਜੀ ਜਿੱਤਿਆ ਸੀ ਬਈ, ਨੰਗਲ ਖੁਰਦ ਮਾਨਸਾ ਦੇ ਨਾਲ, ਚਿੱਟੀਆਂ ਅੱਖਾਂ ਵਾਲਾ, ਆਹ ਕਾਲੀ ਨੋਕ। ਇੱਕ ਆ ਆਇਆ ਉੱਡ ਕੇ, ਆ ਮੇਰੇ ਹੱਥ ਚੋਂ ਕਬੂਤਰ ਨਿਕਲੂ, ਫੜੀ। ਇੱਕ ਆ ਆਇਆ ਕਾਲੇ ਟੂਸਿਆਂ ਵਾਲਾ ਸ਼ਾਹ ਅੱਖਾ, ਆ ਕਮਾਂਡ ਲਾ ਸੱਚ। ਤਿੰਨ ਚਾਰ ਆਏ ਨੇ ਇਹ।
ਆਹ ਛੱਡ ਤੇ ਵੀ ਇੱਧਰ ਇਹ ਆਏ ਨੇ ਉੱਡ ਕੇ, ਇੱਕ ਉੱਡ ਗਿਆ ਬਈ ਛਾਤਰੀ ਤੋਂ ਜਦੋਂ ਖੁੱਡੇ 'ਚ ਵਾੜਦੇ ਸੀ, ਚਾਰ ਚੜੇ ਸੀ ਟਾਂਗੀ। ਫੜਾਂ ਛਾਤਰੀ? ਇਹ ਆਏ ਉਤਰਦੇ ਨੇ ਇਹ ਬਿਨਾਂ ਪੌੜੀਆਂ ਤੋਂ, ਇਹਨਾਂ ਨੂੰ ਪੌੜੀ ਪੂੜੀ ਦੀ ਕੋਈ ਲੋੜ ਨਹੀਂ ਹੈਗੀ, ਬਾਹਲੇ ਭੈੜੇ ਬੰਦੇ ਇਹ। ਛਾਤਰੀ ਲਾਤੀਆਂ ਬਈ, ਦੋਨੇ ਛਾਤਰੀਆਂ ਲਾਤੀਆਂ, ਹੁਣ ਆਪੀ ਆ ਕੇ ਬਹਿ ਜਾਣਗੇ ਤੇ ਤੁਹਾਨੂੰ ਦਿਖਾਉਂਦੇ ਆ ਫਿਰ। ਤਾਂ ਮਿੱਤਰੋ ਬਈ 6:13 ਹੋ ਗਏ, ਜਿਹੜੇ ਤਿੰਨ ਕਬੂਤਰ ਪਹਿਲਾਂ ਖੁੱਡੇ 'ਚ ਵਾੜੇ ਸੀ ਬਸ ਉਹੀ ਆਏ ਨੇ ਬਈ, ਬਾਕੀ ਸਾਰੇ ਫਿਰਦੇ ਆ। ਬਾਜੀ ਜਿੱਤ ਲਈ ਅੱਜ ਆ ਸਾਰਿਆਂ ਨੇ, ਜਿੰਨੇ ਫਿਰਦੇ ਆ 7-8 ਆ ਗਏ, ਘਰੀ ਜਿੱਤ ਲਈ ਅੱਜ ਇਹਨਾਂ ਨੇ ਬਾਜੀ। ਦੇਖੋ ਆ ਫਿਰਦੇ, 6:15 ਹੋ ਗਏ ਲੈ। ਅੱਜ 7 ਦਾ ਟਾਈਮ ਕਰਨਗੇ, ਤੈਨੂੰ ਕਿਹਾ ਸੀ ਨਾ ਮੈਂ 7 ਦਾ ਟਾਈਮ ਹੋਊ ਅੱਜ। ਸਾਰੇ ਕਬੂਤਰ ਪਾਣੀ ਤੇ ਨੇ ਬਈ, ਗੇੜੇ ਵਾਲੇ ਕਬੂਤਰ ਨੇ ਸਾਰੇ, ਬਾਜ਼ੀਆਂ ਛੱਡਣੇ ਆ ਇਹ ਸਾਰੇ ਹੁਣ। ਚਲੋ ਠੀਕ ਆ ਬਾਈ, ਮਿਲਦੇ ਆ ਅਗਲੀ ਜੀ ਵੀਡੀਓ 'ਚ। ਅੱਜ ਬਈ ਆਪਣੇ ਆ 7-8 ਕਬੂਤਰਾਂ ਨੇ ਬਾਜੀ ਜਿੱਤ ਲਈ, ਘਰੇ ਫਿਰਦਿਆਂ ਨੇ।